ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਆ ਦੋ ਰੰਗਾਂ ਦੇ ਵਿੱਚ ਔਰਗੈਂਜ਼ਾ ਦੀ 1600 ਦੇ ਵਿੱਚ ਬਹੁਤ ਪਿਆਰੀ ਸ਼ੈਂਟੂਨ ਦੇ ਬਾਟਮ ਦੇ ਨਾਲ ਤੇ ਹੈਵੀ ਵਰਕ ਵਾਲੀ ਕਲੈਕਸ਼ਨ ਆਈ ਹੈ। ਰੰਗ ਦੋ ਆਏ ਨੇ। ਇਹ ਵਾਲੀ ਕਲੈਕਸ਼ਨ ਵੀ ਪਿਓਰ ਔਰਗੈਂਜ਼ਾ ਸਿਲਕ ਦੀ ਹੈ। ਡਰੈਸ ਮਟੀਰੀਅਲ ਜਿਹੜਾ ਆਇਆ ਹੈ, ਨੈਕ ਤੇ ਵਰਕ ਆਏਗਾ, ਫ੍ਰੀ ਸਾਈਜ਼ ਹੈ, ਅਪ ਟੂ 45-46 ਇੰਚ ਤੱਕ ਦੀ ਲੈਂਥ ਬਣ ਜੇਗੀ। ਬਾਟਮ ਜਿਹੜਾ ਹੈ 2.5 ਮੀਟਰ ਦਾ ਆਏਗਾ। ਦੁਪੱਟਾ ਔਰਗੈਂਜ਼ਾ ਸਿਲਕ ਦਾ ਹੈ ਤੇ ਜਿਹੜਾ ਇਹਦਾ ਰੇਟ ਹੈ 1220 ਰੁਪਏ ਹੈ। ਦੁਪੱਟੇ ਤੇ ਸਾਈਡ ਤੇ ਲੈਸ ਲੱਗੀ ਹੈ। ਰੰਗ ਇਹਦੇ ਵਿੱਚ ਜਿਹੜੇ ਨੇ ਚਾਰ ਨੇ, ਬਹੁਤ ਪਿਆਰੇ ਰੰਗ ਨੇ। ਇਹ ਵਾਲੀ ਜਿਹੜੀ ਕਲੈਕਸ਼ਨ ਹੈ, ਇਹ ਦੋ ਰੰਗਾਂ ਦੇ ਵਿੱਚ ਆਈ ਹੈ। 1450 ਰੁਪਏ ਦਾ ਰੇਟ ਹੈ। ਸ਼ਿਮਰ ਵਿੱਚ ਆਈ, ਦੋ ਰੰਗ ਨੇ। ਇਹ ਤਿੰਨ ਰੰਗਾਂ ਵਿੱਚ 1820 ਦੇ ਵਿੱਚ ਸੋਫਟ ਔਰਗੈਂਜ਼ਾ ਦਾ ਰੇਸ਼ਮ ਐਮਬ੍ਰੋਇਡਰੀ ਵਾਲੀ ਇਹ ਕਲੈਕਸ਼ਨ ਹੈ। ਦੁਪੱਟਾ ਔਰਗੈਂਜ਼ਾ ਦਾ ਰੇਸ਼ਮ ਦਾ ਹੈ ਤੇ ਵਰਕ ਹੋਇਆ ਹੈ। ਗਰਮੀਆਂ ਲਈ ਸਪੈਸ਼ਲ ਨਵੇਂ ਨਵੇਂ ਸੂਟ ਕੈਮਰਿਕ ਕਾਟਨ ਦੇ ਤੇ ਬਿਲਕੁਲ ਘੱਟ ਰੇਟਾਂ ਵਿੱਚ ਆਏ ਨੇ। ਇਹਦੇ ਵਿੱਚ ਤੁਹਾਨੂੰ ਜਿਹੜੀ ਕੈਮਰਿਕ ਦੀ ਸ਼ਰਟ ਮਿਲੇਗੀ ਵੱਡੇ ਬਰ ਦੇ ਨਾਲ 2.5 ਮੀਟਰ ਦੀ, ਕੈਮਰਿਕ ਦਾ ਹੀ ਬਾਟਮ ਮਿਲ ਜੇਗਾ, ਵੱਡੇ ਬਰ ਦਾ ਹੀ ਆ ਉਹ ਵੀ, ਤੇ ਉਹ ਵੀ 2.5 ਮੀਟਰ ਦਾ ਮਿਲੇਗਾ। ਇਹ ਤੁਸੀਂ ਤਿੰਨ ਸੂਟ ਤੁਸੀਂ ਬਾਈ ਕਰੋਗੇ, ਇਹ ਮਿਨੀਮਮ ਤੁਸੀਂ ਤਿੰਨ ਸੂਟ ਬਾਈ ਕਰ ਸਕਦੇ ਹੋ। ਆਫਰ 'ਤੇ ਹੈ, ਇਸ ਲਈ ਤਿੰਨ ਸੂਟ ਘੱਟੋ ਘੱਟ ਤੁਸੀਂ ਸਿਲੈਕਟ ਕਰਨੇ ਨੇ। ਇਹ ਤੁਹਾਨੂੰ ਤਿੰਨ ਸੂਟ ਜਿਹੜੇ ਮਿਲ ਜਾਣਗੇ ਸਿਰਫ ਤੇ ਸਿਰਫ 1350 ਰੁਪਿਆਂ ਦੇ ਵਿੱਚ। 1350 ਵਿੱਚ ਕੋਈ ਵੀ ਤਿੰਨ ਸੂਟ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਰੰਗ ਜਿਹੜੇ ਨੇ ਉਹ ਲਗਭਗ 26 ਤੋਂ 27 ਹੈਗੇ ਨੇ। ਬਾਟਮ ਇਹਨਾਂ ਦਾ ਜਿਹੜਾ ਆਏਗਾ ਉਹ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ। ਕੈਮਰਿਕ ਕਾਟਨ ਦਾ ਫੈਬਰਿਕ ਸ਼ਰਟ ਦਾ ਹੈ ਤੇ ਕੈਮਰਿਕ ਕਾਟਨ ਦਾ ਹੀ ਫੈਬਰਿਕ ਬਾਟਮ ਦਾ ਹੈ। 2.5 ਮੀਟਰ ਦੀ ਸ਼ਰਟ ਦਾ ਫੈਬਰਿਕ ਮਿਲੇਗਾ, 2.5 ਮੀਟਰ ਦਾ ਬਾਟਮ ਹੈ। ਰੰਗ ਜਿੰਨੇ ਵੀ ਹੈਗੇ ਨੇ ਮੈਂ ਇੱਥੇ ਸਾਰੇ ਦੇ ਸਾਰੇ ਐਡ ਕਰ ਦਿੱਤੇ ਨੇ। ਰੰਗ ਬਹੁਤ ਪਿਆਰੇ ਨੇ, ਬਰੋਡ ਫਲਾਵਰਿੰਗ ਤੇ ਛੋਟੇ ਛੋਟੇ ਬੂਟੀ ਦੇ ਨਾਲ ਵੀ ਰੰਗ ਆਏ ਨੇ। ਬਾਕੀ ਅਗਰ ਇਹਨਾਂ ਦੇ ਬਾਰੇ ਵਿੱਚ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਐਡ ਕੀਤਾ, ਉੱਥੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਇਹਨਾਂ ਵਿੱਚ ਜਿੰਨੇ ਵੀ ਰੰਗ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ 'ਚ ਤੁਸੀਂ ਅਗਰ ਤਿੰਨੋਂ ਸੇਮ ਸੂਟ ਚਾਹੁੰਦੇ ਹੋ, ਉਹ ਵੀ ਮਿਲ ਜਾਣਗੇ, ਦੋ ਸੇਮ ਇੱਕ ਵੱਖਰਾ, ਉਹ ਜਿਵੇਂ ਦੀ ਵੀ ਤੁਹਾਡੀ ਚੋਇਸ ਹੋਏਗੀ ਉਹ ਮਿਲ ਜੇਗੀ। ਆਫਰਾਂ 'ਤੇ ਨੇ, 1350 ਰੁਪਿਆਂ ਦੇ ਵਿੱਚ ਤਿੰਨ ਸੂਟ ਇਹ ਤੁਸੀਂ ਬਾਈ ਕਰ ਸਕਦੇ ਹੋ। ਜਾਰਜਟ ਦੀਆਂ ਕਲੈਕਸ਼ਨਾਂ ਬਹੁਤ ਟਰੈਂਡ ਕਰ ਰਹੀਆਂ ਨੇ। ਇਹ ਵੀ ਜਾਰਜਟ ਦੇ ਪਾਰਟੀ ਵੇਅਰ ਸਿੰਪਲ ਸੋਬਰ ਦੇ ਜਿਹੜੇ ਸੂਟ ਆਏ ਨੇ। ਜਾਰਜਟ ਦੀ ਤੁਹਾਨੂੰ 2.5 ਮੀਟਰ ਦੀ ਸ਼ਰਟ ਦਾ ਫੈਬਰਿਕ ਮਿਲ ਜੇਗਾ। ਫਲਾਵਰ ਪ੍ਰਿੰਟ ਹੋਇਆ ਨਾਲ, ਪ੍ਰਿੰਟ ਬਹੁਤ ਪਿਆਰਾ ਹੈ, ਫਲਾਵਰ ਵਾਲਾ ਡਿਜ਼ਾਈਨ ਹੈ ਸ਼ਰਟ ਤੇ, ਆਲ ਓਵਰ ਪ੍ਰਿੰਟਡ ਸ਼ਰਟ ਹੈ। ਬਾਟਮ ਜਿਹੜਾ ਉਹਦੇ ਤੇ ਬੂਟਾ ਵਰਕ ਹੋਇਆ ਜਾਰਜਟ ਦਾ 2.5 ਮੀਟਰ ਦਾ। ਦੁਪੱਟਾ ਜਿਹੜਾ ਉਹ ਵੀ ਜਾਰਜਟ ਦਾ 2.5 ਮੀਟਰ ਦਾ, ਉਹਦੇ ਤੇ ਵੀ ਬੂਟਾ ਵਰਕ ਹੋਇਆ, ਤੁਹਾਨੂੰ ਇੱਥੇ ਡਿਸਪਲੇ ਹੋ ਰਿਹਾ ਹੈ ਤੇ ਫੋਰ ਸਾਈਡਡ ਤੇ ਵਾਈਟ ਕਲਰ ਦੀ ਲੈਸ ਲੱਗੇਗੀ। 570 ਰੁਪਏ ਦਾ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਇਹਦੇ ਵਿੱਚ ਲਗਭਗ 50 ਰੰਗ ਅਵੇਲੇਬਲ ਨੇ। ਦੁਪੱਟੇ ਦਾ ਤੇ ਜਿਹੜਾ ਬਾਟਮ ਦਾ ਸੇਮ ਪੈਟਰਨ ਆਏਗਾ। ਸ਼ਰਟ ਜਿਹੜੀ ਹੈ ਉਹ ਤੁਹਾਨੂੰ 2.5 ਮੀਟਰ ਦੀ ਪ੍ਰਿੰਟਡ ਮਿਲੇਗੀ। ਬਾਟਮ 2.5 ਮੀਟਰ ਦਾ ਜਿਹੜਾ ਤੁਹਾਨੂੰ ਜਾਰਜਟ ਦੇ ਵਿੱਚ ਬੂਟਾ ਵਰਕ ਦੇ ਨਾਲ ਮਿਲੇਗਾ ਤੇ ਦੁਪੱਟਾ ਵੀ 2.5 ਮੀਟਰ ਦਾ ਜਿਹੜਾ ਤੁਹਾਨੂੰ ਬੂਟਾ ਵਰਕ ਦੇ ਨਾਲ ਮਿਲੇਗਾ।
570 ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਆਲ ਓਵਰ ਇੰਡੀਆ ਅਗਰ ਤੁਸੀਂ ਕਿਤੇ ਵੀ ਇਹ ਸੂਟ ਆਰਡਰ ਕਰੋਗੇ, ਤੁਹਾਨੂੰ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਰੇਟ ਮੈਂ ਇੱਥੇ ਦੱਸ ਰਹੀ ਹਾਂ, ਉਹੀ ਲਾਸਟ ਰੇਟ ਹੈ ਇਹਨਾਂ ਦਾ। Shipping charges all over India ਬਿਲਕੁਲ ਫ੍ਰੀ ਹੈ। ਇਹਨਾਂ ਵਿੱਚੋਂ ਜਾਂ ਜੋ ਪਹਿਲੇ ਜਿਹੜੀਆਂ ਕਲੈਕਸ਼ਨ ਐਡ ਕੀਤੀਆਂ, ਕੋਈ ਸੂਟ ਬਾਏ ਕਰਨਾ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦੇਣਾ। ਸਕਰੀਨ ਸ਼ਾਟ ਦੇ ਨਾਲ ਫਿਰ ਮੈਂ ਤੁਹਾਨੂੰ ਜਿਹੜੀ ਇਹਦੀ ਬਾਕੀ ਦੀ ਡਿਟੇਲ ਹੈਗੀ ਆ, ਬਾਈ ਕਰਨ ਦਾ ਪ੍ਰੋਸੀਜਰ ਜਾਂ ਉਹ ਸਾਰਾ ਕੁਝ ਮੈਂ ਉੱਥੇ ਤੁਹਾਨੂੰ ਦੱਸ ਦਿਆਂਗੀ। ਰੰਗ ਇਹਦੇ ਵਿੱਚ ਲਗਭਗ 50 ਨੇ ਅਤੇ ਸਾਰੇ ਦੇ ਸਾਰੇ ਰੰਗ ਜਿਹੜੇ ਉਹ ਅਵੇਲੇਬਲ ਨੇ। ਲਾਈਟ ਟੋਨ ਵੀ ਐਡ ਕੀਤੀਆਂ ਨੇ ਅਤੇ ਡਾਰਕ ਟੋਨ ਵਿੱਚ ਵੀ ਐਡ ਜਿਹੜੇ ਇਹਨਾਂ ਵਿੱਚ ਕੰਟਰਾਸਟ ਬਣਾਏ ਗਏ ਨੇ। ਜੇਕਰ ਕਲੈਕਸ਼ਨਾਂ ਪਸੰਦ ਆਉਣ ਤਾਂ ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜੇ ਸੂਟ ਪਸੰਦ ਆਏ, ਕਿਹੜਾ ਜਿਹੜਾ ਇਹਨਾਂ ਚੋਂ ਰੰਗ ਤੁਹਾਨੂੰ ਸਭ ਤੋਂ ਵੱਧ ਪਸੰਦ ਆਇਆ ਹੈ। ਅਤੇ ਨਾਲ ਇਹ ਕਿ ਵੀਡੀਓ ਨੂੰ ਆਪਣੇ ਫਰੈਂਡਸ ਤੱਕ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਤੱਕ ਵੀ ਪਹੁੰਚ ਜਾਏ ਕਿ ਅੱਜ ਕੱਲ੍ਹ ਕਿਹੜੇ ਕਿਹੜੇ Trendy ਸੂਟ ਕਰ ਰਹੇ ਨੇ ਟਰੈਂਡ ਜਿਹੜੇ, ਕਿਵੇਂ ਦੇ ਰੰਗ, ਕਿਵੇਂ ਦੇ ਡਿਜ਼ਾਈਨ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸ ਦੇਣਾ ਕਿ ਤੁਹਾਨੂੰ ਕਲੈਕਸ਼ਨ ਕਿਵੇਂ ਦੀ ਲੱਗੀ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ। ਕਲੈਕਸ਼ਨਾਂ ਬਹੁਤ ਨੇ, ਬਹੁਤ ਸੋਹਣੇ ਰੰਗਾਂ ਵਿੱਚ, ਬਹੁਤ ਹੀ ਪਿਆਰੇ ਡਿਜ਼ਾਈਨ ਦੇ ਨਾਲ ਕਾਫੀ ਕਲੈਕਸ਼ਨਾਂ ਅੱਜ ਫੇਰ ਐਡ ਹੋਈਆਂ ਨੇ। ਪਾਰਟੀ ਵੇਅਰ ਲੁੱਕ ਵਾਲਾ ਪਿਓਰ ਮਸਲੀਨ ਕਾਟਨ ਦਾ ਹੈਵੀ ਨੈਕ ਐਮਬ੍ਰੋਇਡਰੀ ਵਰਕ ਵਿੱਚ ਬਾਟਮ ਪਲੇਨ ਆਏਗਾ, ਦੁਪੱਟਾ ਪਿਓਰ ਔਰਗੈਂਜ਼ਾ ਦਾ ਆਏਗਾ। ਹੈਵੀ ਵਰਕ ਹੈ, ਬਹੁਤ ਹੀ ਫੈਂਸੀ ਵਰਕ ਹੈ ਦੁਪੱਟੇ ਦੇ ਉੱਪਰ ਵੀ। ਅਤੇ ਬਾਟਮ ਤੁਹਾਨੂੰ ਮਿਲੇਗਾ ਪਿਓਰ ਸ਼ੈਂਟੂਨ ਦਾ। ਟੌਪ ਜਿਹੜਾ ਉਹ ਵੀ 2.5 ਮੀਟਰ ਦਾ, ਬਾਟਮ ਵੀ 2.5 ਮੀਟਰ ਦਾ ਅਤੇ ਦੁਪੱਟਾ ਤੁਹਾਨੂੰ 2.5 ਮੀਟਰ ਦੇ ਲਗਭਗ ਦਾ ਮਿਲੇਗਾ। ਰੇਟ ਇਹਦਾ ਸਿਰਫ ਤੇ ਸਿਰਫ 900 ਰੁਪਏ ਆ। ਰੰਗ ਇਹਦੇ ਵਿੱਚ ਜਿਹੜੇ ਨੇ ਉਹ ਲਗਭਗ 17 ਤੋਂ 20 ਦੇ ਵਿੱਚ ਵਿੱਚ ਰੰਗ ਆਏ ਨੇ ਇਹਨਾਂ ਵਿੱਚ। ਸਿਰਫ ਤੇ ਸਿਰਫ 900 ਰੁਪਏ ਦੇ ਵਿੱਚ ਬਹੁਤ ਹੀ ਪਿਆਰਾ ਸੂਟ, ਬਹੁਤ ਹੀ ਸੋਹਣੇ ਡਿਜ਼ਾਈਨ, ਵਰਕ ਬਹੁਤ ਪਿਆਰਾ ਹੋਇਆ। ਦੁਪੱਟੇ ਤੇ ਵੀ ਵਰਕ ਹੈ, ਸ਼ਰਟ ਤੇ ਪੂਰਾ ਵਰਕ ਹੈ, ਘੇਰੇ ਤੇ ਵੀ ਵਰਕ ਆਏਗਾ। ਮਸਲੀਨ ਦੀ ਸ਼ਰਟ ਹੈ, ਔਰਗੈਂਜ਼ਾ ਦਾ ਐਮਬ੍ਰੋਇਡਰ ਦੁਪੱਟਾ ਅਤੇ ਸ਼ੈਂਟੂਨ ਦਾ ਇਹਦੇ ਵਿੱਚ ਬਾਟਮ ਹੈ। 900 ਰੁਪਏ ਦਾ ਰੇਟ ਹੈ। ਪਾਕਿਸਤਾਨੀ ਸਟਾਈਲ ਦੇ ਕਰਾਚੀ ਡਿਜੀਟਲ ਪ੍ਰਿੰਟ ਵਾਲੇ ਮਿਰਰ ਵਰਕ ਦੇ ਨਾਲ ਸ਼ਰਟ ਮਸਲੀਨ ਦੀ, ਬਾਟਮ ਸ਼ੈਂਟੂਨ ਦਾ, ਦੁਪੱਟਾ ਮਸਲੀਨ ਦਾ ਡਿਜੀਟਲ ਪ੍ਰਿੰਟ ਦੇ ਨਾਲ ਤੇ ਨਾਲ ਮਿਰਰ ਵਰਕ ਹੋਇਆ। ਇਹ ਕਲੈਕਸ਼ਨ ਜਦੋਂ ਪਹਿਲਾਂ ਆਈਆਂ ਸੀ ਤਾਂ 1000 ਰੁਪਏ ਦੇ ਵਿੱਚ ਸੀ, ਹੁਣ ਇਹਨਾਂ ਤੇ 100 ਲੈਸ ਆਇਆ ਹੈ ਤੇ ਤੁਹਾਨੂੰ ਸੂਟ ਮਿਲ ਜਾਣਗੇ 900 ਰੁਪਏ ਦੇ ਵਿੱਚ। ਤੇ ਇਹ ਜਿਵੇਂ ਦੇ ਇੱਥੇ ਰੰਗ ਜੋ ਵੀ ਇੱਥੇ ਤੁਹਾਨੂੰ ਡਿਸਪਲੇ ਹੋ ਰਹੇ ਨੇ, same as it is colour ਆਉਣਗੇ। ਰੰਗ ਤੇ ਡਿਜ਼ਾਈਨ ਵਿੱਚ ਕੋਈ ਡਿਫਰੈਂਸ ਨਹੀਂ ਹੈ। ਓਰੀਜਨਲ ਪਿਕਚਰਸ ਨੇ ਇਹ ਸਾਰੀਆਂ ਜਿੰਨੀਆਂ ਵੀ ਇੱਥੇ ਐਡ ਕੀਤੀਆਂ ਨੇ। ਸ਼ਰਟ ਤੇ ਦੁਪੱਟੇ ਤੇ ਪਾਕਿਸਤਾਨੀ ਸਟਾਈਲ ਦਾ ਪ੍ਰਿੰਟ ਹੈ, ਕਰਾਚੀ ਸਟਾਈਲ ਦਾ, ਤੇ ਨਾਲ ਮਿਰਰ ਵਰਕ ਹੋਇਆ। ਬਾਟਮ ਜਿਹੜਾ ਤੁਹਾਨੂੰ 2.5 ਮੀਟਰ ਦਾ ਪਲੇਨ ਮਿਲੇਗਾ, ਨਾਲ ਜਿਹੜਾ ਕੰਟਰਾਸਟ ਕੀਤਾ ਗਿਆ। ਬਾਕੀ ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ, ਜੋ ਵੀ ਇਹਨਾਂ ਵਿੱਚ ਅਵੇਲੇਬਿਲਟੀ ਹੈਗੀ ਹੈ ਸੂਟਾਂ ਦੀ, ਉਹ ਮੈਂ ਇੱਥੇ ਸਾਰੇ ਹੀ ਐਡ ਕਰ ਦਿੱਤੇ ਨੇ। ਆ ਸਿੰਗਲ ਕਲਰ ਦੇ ਵਿੱਚ ਸੂਟ ਆਇਆ ਸਿਰਫ ਤੇ ਸਿਰਫ 850 ਦੇ ਵਿੱਚ, ਰੰਗ ਇਹਦੇ ਵਿੱਚ ਸਿੰਗਲ ਹੀ ਹੈ।
ਵੈਡਿੰਗ ਸਪੈਸ਼ਲ ਕਲੈਕਸ਼ਨਾਂ ਹੋਰ ਵੀ ਕਾਫੀ ਆਈਆਂ ਨੇ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਇਸ ਵੇਲੇ ਸਕਰੀਨ 'ਤੇ ਚੱਲ ਰਹੀਆਂ ਨੇ, ਇਹ ਥੋੜ੍ਹੀਆਂ ਕੋਸਟਲੀ ਨੇ, ਕਿਉਂਕਿ ਇਹਨਾਂ ਦਾ ਜਿਹੜਾ ਬਾਟਮ ਆਏਗਾ ਬਨਾਰਸੀ ਸਟਾਈਲ ਦਾ ਆਏਗਾ। ਇਹ ਥੋੜ੍ਹੀਆਂ ਕਲੈਕਸ਼ਨਾਂ ਕੋਸਟਲੀ ਨੇ। ਇਹ ਵਾਲੀਆਂ ਕਲੈਕਸ਼ਨਾਂ ਵੀ ਘੱਟ ਰੇਟ ਵਿੱਚ ਆਈਆਂ ਨੇ। ਬਾਕੀ ਅਗਰ ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ, ਕਿਸੇ ਵੀ ਕਲੈਕਸ਼ਨ ਬਾਰੇ ਕੋਈ ਵੀ ਡਿਟੇਲ ਜਾਣਨਾ ਚਾਹੁੰਦੇ ਹੋ। ਇਹ 610 ਰੁਪਿਆਂ ਦੇ ਵਿੱਚ ਕਾਟਨ ਦੀ ਕਲੈਕਸ਼ਨ ਆਈ ਹੈ। ਬਹੁਤ ਵਧੀਆ ਕਰਾਚੀ ਕਾਟਨ ਇਹਦਾ ਫੈਬਰਿਕ ਹੈ, ਡਿਜ਼ਾਈਨ ਬੜਾ ਪਿਆਰਾ ਹੈ। ਸਿੰਪਲ ਸੋਬਰ ਦੀਆਂ ਘੱਟ ਰੇਟ ਵਾਲੀਆਂ ਕਲੈਕਸ਼ਨਾਂ ਨੇ। ਕਾਫੀ ਸੂਟਾਂ 'ਤੇ ਆਫਰ ਵੀ ਲੱਗੀ ਹੈ। ਇਹ ਜਿਹੜਾ ਸੂਟ ਹੈ 2000 ਰੁਪਏ ਦੇ ਵਿੱਚ, ਪਿਓਰ ਵਿਸਕੋਸ ਔਰਗੈਂਜ਼ਾ ਦਾ, ਫੁੱਲ ਹੈਂਡ ਵਰਕ ਵਾਲਾ, ਬਾਟਮ ਪਲੇਨ ਸਿਲਕ ਦਾ, ਦੁਪੱਟਾ ਔਰਗੈਂਜ਼ਾ ਦਾ, ਪਫ ਵਰਕ ਹੋਇਆ ਦੁਪੱਟੇ ਤੇ। ਇਹਦੇ ਵਿੱਚ ਰੰਗ ਹੈਗੇ ਨੇ ਦੋ। ਇੱਕ ਸੂਟ ਤੁਹਾਨੂੰ ਪਏਗਾ 2000 ਦਾ ਤੇ ਜੇਕਰ ਤੁਸੀਂ ਇੱਕ ਤੋਂ ਜ਼ਿਆਦਾ ਬਾਈ ਕਰੋਗੇ ਤੇ ਉਹਨਾਂ 'ਤੇ ਆਫਰਾਂ ਹੈਗੀਆਂ ਨੇ। ਦੋ ਬਾਈ ਕਰੋਗੇ ਤਾਂ ਤੁਹਾਨੂੰ 3500 ਦੇ ਵਿੱਚ ਮਿਲ ਜਾਣਗੇ ਤੇ ਜੇਕਰ ਚਾਰ ਸੂਟ ਬਾਈ ਕਰੋਗੇ ਤੇ 7000 ਦੇ ਵਿੱਚ। ਸ਼ਿਪਿੰਗ ਚਾਰਜਸ ਐਕਸਟਰਾ ਕੋਈ ਨਹੀਂ ਹੈ ਇਹਨਾਂ ਸਾਰੀਆਂ ਕਲੈਕਸ਼ਨਾਂ 'ਤੇ। 900 ਰੁਪਏ ਦੇ ਵਿੱਚ ਫਰੰਟ ਤੇ full heavy embroidery, natural crepe ਵਿੱਚ 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ। ਦੁਪੱਟਾ ਔਰਗੈਂਜ਼ਾ ਦਾ ਤੇ ਗੋਲਡ ਐਮਬ੍ਰੋਇਡਰਡ ਵਰਕ ਹੋਇਆ ਦੁਪੱਟੇ ਤੇ। ਬੁਟੀਕ ਵਾਲੀ ਕਲੈਕਸ਼ਨ ਹੈ। 900 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਕੋਈ ਐਕਸਟਰਾ ਨਹੀਂ ਲੱਗਣਗੇ, ਫਾਈਨਲ ਰੇਟ ਇਹੀ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.